ਉਹ ਮੇਰੀ ਭੈਣ ਨੂੰ ਵੇਖਣ ਆਏ ਸੀ, ਪਰ ਮੈਂ ਧੱਕੇ ਨਾਲ ਅੰਦਰ ਚਲੀ ਗਈ। ਵੱਡੇ ਮਾਮਾ ਜੀ ਦੀ ਕੁੜੀ ਦੀ ਦੇਖ ਦਿਖਾਈ ਦਾ ਪ੍ਰਬੰਧ ਸਾਡੇ ਘਰ ਹੀ ਹੋਇਆ ਸੀ। ਸਾਡਾ ਘਰ ਸ਼ਹਿਰ ਵਿੱਚ ਹੋਣ ਕਰਕੇ ਥੋੜ੍ਹੀ ਸੌਖ ਸੀ। ਪਿੰਡ ਵਿੱਚ ਦੇਖਾ ਦਿਖਾਈ ਕਰਵਾਉਣ ਦਾ ਕੰਮ ਤਾਂ ਬਹੁਤ ਹੀ ਔਖਾ ਹੁੰਦਾ। ਸਵੇਰ ਦੇ ਦਸ ਕੁ ਵਜੇ ਹੀ ਦੋ ਕਾਰਾਂ ਭਰ ਕੇ ਦੇਖਣ ਵਾਲੇ ਆ ਗਏ। ਮੈਂ ਤੇ ਭੈਣ ਦੂਜੇ ਕਮਰੇ ਵਿੱਚੋਂ ਹੀ ਸਭ ਨੂੰ ਦੇਖ ਰਹੀਆਂ ਸੀ। ਕੁਝ ਹੀ ਸਮੇਂ ਪਿੱਛੋਂ ਭੈਣ ਨੂੰ ਵੀ ਅੰਦਰ ਜਾਣ ਦਾ ਬੁਲਾਵਾ ਆ ਗਿਆ, ਪਰ ਮੈਨੂੰ ਮਾਂ ਤੇ ਮਾਮੀ ਦੋਵਾਂ ਨੇ ਸਖਤ ਤਾਕੀਦ ਕੀਤੀ ਸੀ ਕਿ ਮੈਂ ਕਿਸੇ ਵੀ ਸਮੇਂ ਦੇਖਣ ਵਾਲਿਆਂ ਦੇ ਸਾਹਮਣੇ ਨਹੀਂ ਹੋਣਾ। ਮੇਰੀ ਤੇ ਭੈਣ ਦੀ ਉਮਰ ਵਿੱਚ ਸਵਾ ਕੁ ਦੋ ਸਾਲ ਦੀ ਵਿੱਥ ਸੀ ਆਪਸ ਵਿੱਚ ਅਤੇ ਮੇਰਾ ਕੱਦ ਵੀ ਭੈਣ ਨਾਲੋਂ ਰਤੀ ਕੁ ਉੱਚਾ। ਸ਼ਹਿਰ ਵਿੱਚ ਰਹਿਣ ਕਰਕੇ ਤੇ ਕਾਲਜ ਵਿੱਚ ਪੜ੍ਹਦੀ ਹੋਣ ਕਰਕੇ ਮੈਂ ਭੈਣ ਨਾਲੋਂ ਵੱਧ ਬਣ ਫੱਬ ਕੇ ਰਹਿੰਦੀ ਸੀ। ਇਸ ਕਰਕੇ ਮਾਂ ਨੂੰ ਡਰ ਸੀ ਕਿ ਕਿਤੇ ਵੱਡੀ ਛੱਡ ਨਿੱਕੀ ਨੂੰ ਨਾ ਪਸੰਦ ਕਰ ਲੈਣ। ਪਰ ਭੈਣ ਗੁਣਾਂ ਵਿੱਚ ਮੇਰੇ ਤੋਂ ਕਿਤੇ ਵੱਧ ਸੀ ਤੇ ਵਿਚੋਲਿਆਂ ਨੇ ਤਾਂ ਹੀ ਭੈਣ ਦੀ ਦੱਸ ਪਾਈ ਸੀ। ਮਾਂ ਹੋਰਾਂ ਨੇ ਭਾਵੇਂ ਤਾਕੀਦ ਕੀਤੀ ਸੀ, ਪਰ ਮੇਰਾ ਮਨ ਤਾਂ ਕੁਝ ਹੋਰ ਕਹਿ ਰਿਹਾ ਸੀ। ਮੈਂ ਧੱਕੇ ਨਾਲ ਭਾਬੀ ਤੋਂ ਚਾਹ ਵਾਲੀ ਥਾਲੀ ਫੜ ਚਾਹ ਦੇਣ ਤੁਰ ਪਈ। ਭਾਬੀ ਚੁੱਪਚਾਪ ਨੀਵੀਂ ਪਾਈ ਪਿੱਛੇ ਖਾਣ ਪੀਣ ਵਾਲਾ ਹੋਰ ਨਿੱਕ ਸੁੱਕ ਚੁੱਕੀ ਆਉਂਦੀ ਸੀ। ਜਿਉਂ ਹੀ ਮੈਂ ਅੰਦਰ ਵੜ ਸਾਰਿਆਂ ਨੂੰ ਫਤਿਹ ਬੁਲਾਈ ਤਾਂ ਕਿੰਨੀਆਂ ਹੀ ਨਜ਼ਰਾਂ ਮੇਰੇ ਚਿਹਰੇ ਤੇ ਆ ਟਿਕੀਆਂ। ਕਈਆਂ ਦੀਆਂ ਅੱਖਾਂ ਵਿੱਚ ਸ਼ੰਕਾ ਤੇ ਸਵਾਲ ਸਨ। ਮਾਂ ਦੀਆਂ ਅੱਖਾਂ ਦਾ ਭਖਦਾ ਸੇਕ ਤੇ ਪਿਓ ਦੀ ਘੂਰੀ ਮੈਨੂੰ ਸਭ ਮਹਿਸੂਸ ਹੋਈ। ਬਸ ਦੋ ਚਿਹਰੇ ਅਜੇ ਵੀ ਉਂਝ ਦੇ ਉਂਝ ਹੀ ਸਨ। ਇੱਕ ਮੇਰੇ ਵੀਰ ਦਾ, ਜਿਸ ਦੇ ਸਾਹਮਣੇ ਉਸ ਦੀ ਭੈਣ ਦੇ ਰੂਪ ਅਤੇ ਗੁਣਾਂ ਦਾ ਮੁਲਾਂਕਣ ਹੋ ਰਿਹਾ ਸੀ, ਤੇ ਦੂਸਰਾ ਭੈਣ ਨੂੰ ਦੇਖਣ ਆਏ ਮੁੰਡੇ ਦਾ, ਜਿਸ ਨੇ ਮੈਨੂੰ ਦੇਖ ਕੇ ਵੀ ਅਣਦੇਖਿਆ ਕਰ ਦਿੱਤਾ ਸੀ। ਮੈਂ ਚਾਹ ਦੇ ਕੇ ਬਾਹਰ ਆ ਗਈ, ਪਰ ਅੰਦਰ ਚੁੱਪ ਵਰਤ ਗਈ ਸੀ। ਸਾਡੇ ਸਾਰੇ ਟੱਬਰ ਨੇ ਉਹਨਾਂ ਦੇ ਟੱਬਰ ਨੂੰ ਜਾਣ ਬੁੱਝ ਕੇ ਉੱਥੇ ਇਕੱਲਾ ਛੱਡ ਦਿੱਤਾ। ਘਰ ਦਾ ਜਿਵੇਂ ਸਾਹ ਰੁਕਿਆ ਹੋਇਆ ਸੀ। ਇੰਨੇ ਨੂੰ ਵਿਚੋਲਾ ਲੱਥਿਆ ਜਿਹਾ ਮੂੰਹ ਲੈ ਕੇ ਬਾਹਰ ਆਇਆ ਤੇ ਆ ਕੇ ਮਾਮਾ ਜੀ ਨੂੰ ਕਹਿਣ ਲੱਗਾ ਕਿ ਉਹ ਆਥਣ ਤੱਕ ਸਲਾਹ ਕਰਕੇ ਦੱਸਣਗੇ। ਕੱਚੇ ਰਿਸ਼ਤੇ ਵਿੱਚ ਸਲਾਹ ਦਾ ਮਤਲਬ ਅਕਸਰ ਨਾ ਹੀ ਹੁੰਦਾ। ਮਾਂ ਦਾ ਪਾਰਾ ਮੇਰੇ ਉੱਤੇ ਹੋਰ ਵੀ ਵੱਧ ਗਿਆ ਸੀ, ਕਿਉਂਕਿ ਪਹਿਲਾਂ ਉਹਨਾਂ ਨੇ ਭੈਣ ਦੀ ਫੋਟੋ ਦੇਖੀ ਹੋਈ ਸੀ ਅਤੇ ਅੱਜ ਤਾਂ ਬਸ ਮਾੜੀ ਜਿਹੀ ਨਜ਼ਰ ਮਾਰ ਕੇ ਸ਼ਗਨ ਹੀ ਪਾਉਣਾ ਸੀ, ਪਰ ਮੇਰੇ ਕਰਕੇ ਸਭ ਵਿਗੜ ਗਿਆ ਸੀ। ਪਰ ਇੰਨੇ ਵਿੱਚ ਹੀ ਵਿਚੋਲੇ ਨੂੰ ਫੇਰ ਅੰਦਰੋਂ ਆਵਾਜ਼ ਪੈ ਗਈ ਅਤੇ ਪੰਜਾਂ ਮਿੰਟਾਂ ਬਾਅਦ ਉਹ ਹੱਸਦਾ ਚਿਹਰਾ ਲੈ ਕੇ ਕਹਿੰਦਾ ਕਿ ਚਲੋ ਕਰੋ ਸ਼ਗਨ ਦੀ ਤਿਆਰੀ, ਹੋ ਗਈ ਸਲਾਹ।
ਸਭ ਦੇ ਚਿਹਰੇ ਖਿੜ ਗਏ, ਪਰ ਸਭ ਤੋਂ ਵੱਧ ਮੇਰਾ। ਬਾਈ ਜੀ ਮੇਰੇ ਲਈ ਇਮਤਿਹਾਨ ਵਿੱਚੋਂ ਪਾਸ ਜਿਉਂ ਹੋ ਗਏ ਸਨ ਅਤੇ ਫਿਰ ਜਦੋਂ ਚਾਰ ਕੁ ਸਾਲਾਂ ਬਾਅਦ ਮੇਰੇ ਲਈ ਮੁੰਡਾ ਟੋਲਣ ਲੱਗੇ ਤਾਂ ਮੇਰੀ ਇੱਕ ਹੀ ਮੰਗ ਸੀ ਕਿ ਮੁੰਡਾ ਮੇਰੇ ਲਈ ਵੱਡੇ ਬਾਈ ਜੀ ਹੀ ਪਸੰਦ ਕਰਨਗੇ, ਜਿਸ ਨੂੰ ਰਿਸ਼ਤਿਆਂ ਵਿੱਚ ਸਬਰ ਸੰਤੋਖ ਹੋਵੇ। ਬੇਗਾਨੀ ਥਾਲੀ ਵੱਲ ਵੇਖ ਕੇ ਲਾਲਾਂ ਟਪਕਾਉਣ ਵਾਲੇ ਨਾਲ ਉਮਰ ਕੱਢਣੀ ਬਹੁਤ ਔਖੀ ਹੋ ਜਾਂਦੀ ਆ। ਸੋ ਤੁਸੀਂ ਵੀ ਦੱਸਿਓ ਕਿ ਕਹਾਣੀ ਕਿਵੇਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਇਦਾਂ ਦੇ ਸਬਰ ਵਾਲੇ ਮੁੰਡੇ ਬਹੁਤ ਘੱਟ ਹੁੰਦੇ ਆ ਅਤੇ ਅਕਸਰ ਜਿੱਥੇ ਦੋ ਭੈਣਾਂ ਹੋਣ, ਇਹੋ ਜਿਹੇ ਹਾਲਾਤ ਬਣ ਜਾਂਦੇ ਹਨ। ਤੁਸੀਂ ਵੀ ਦੱਸਿਓ ਕਿ ਤੁਸੀਂ ਵੀ ਕਦੇ ਇਹੋ ਜਿਹੇ ਹਾਲਾਤ ਦਾ ਸਾਹਮਣਾ ਕੀਤਾ ਹੈ ਤਾਂ ਕਿਹੋ ਜਿਹਾ ਐਕਸਪੀਰੀਅੰਸ ਰਿਹਾ ਤੁਹਾਡਾ। ਕਹਾਣੀ ਸੁਣਨ ਲਈ ਧੰਨਵਾਦ। ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ।